ਗੁਰੂ ਰੂਪੀ ਗੁਰੂ ਪਿਆਰੀ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਜੁੜ ਬੈਠੀ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ ਵਾਰਸ ਪੰਜਾਬ ਜਥੇਬੰਦੀ ਦੀ ਸਾਲਗਿਰਾ ਦੀ ਅਰਦਾਸ ਬੇਨਤੀ ਵਿੱਚ। ਪਹਿਲਾਂ ਆਪਾਂ ਸ਼ੁਰੂਆਤ ਕਰੀਏ ਵਾਰਸ ਪੰਜਾਬ ਜਥੇਬੰਦੀ ਤੋਂ, ਜੋ ਬਾਈ ਦੀਪ ਨੇ ਜਿਸ ਜਥੇਬੰਦੀ ਦਾ ਆਗਾਜ਼ ਕੀਤਾ ਸੀਗਾ। ਮੈਥੋਂ ਪਹਿਲਾਂ ਬਹੁਤ ਬੁਲਾਰੇ ਬੋਲ ਕੇ ਗਏ ਆ ਤੇ ਬਹੁਤ ਸੰਗਤ ਵਿੱਚ ਵੀ ਬੈਠੇ ਆ, ਜਿਨ੍ਹਾਂ ਨੂੰ ਵਾਰਸ ਪੰਜਾਬ ਜਥੇਬੰਦੀ ਪਹਿਲੇ ਦਿਨੋਂ ਜੋ ਬਾਈ ਦੀਪ ਨਾਲ ਜੁੜੇ ਸੀਗੇ ਤੇ ਸਾਰੀਆਂ ਮੀਟਿੰਗਾਂ ਵਿੱਚ ਵੀ ਉਹੀ ਜਿਹੜੇ ਸੰਗਤ ਵਿੱਚ ਬੈਠੇ ਆ ਹੁਣ ਸਾਰੇ ਹਾਜ਼ਰ ਹੁੰਦੇ ਸੀ ਤੇ ਇਹਨਾਂ ਦੀ ਬਹੁਤ ਡਿਸਕਸ਼ਨ ਵੀ ਹੁੰਦੀ ਸੀ ਵੀ ਕਿਉਂ ਇਹ ਜਥੇਬੰਦੀ ਬਣਾਉਣ ਦਾ ਬਾਈ ਨੇ ਇੱਕ ਫੈਸਲਾ ਲਿਆ, ਕਿਉਂਕਿ ਪੰਜਾਬ ਦੀ ਗੱਲ ਕਰਦਾ ਸੀ ਬਾਈ, ਪੰਜਾਬੀਅਤ ਦੀ ਗੱਲ ਕਰਦਾ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਆਪਣੇ ਕੋਲੇ ਬਹੁਤ ਪੋਲੀਟੀਕਲ ਪਾਰਟੀਆਂ ਪੰਜਾਬ ਵਿੱਚ ਵਿਚਰ ਰਹੀਆਂ, ਪਰ ਇੱਕ ਵੱਖਰੀ ਜਥੇਬੰਦੀ ਦਾ ਆਗਾਜ਼ ਕਰਨ ਦਾ ਕਿਉਂ ਸੋਚਿਆ? ਇਹ ਜਿਵੇਂ ਪਹਿਲਾਂ ਬਾਈ ਗੁਰਸੇਵਕ ਭਾਣਾ ਬੋਲ ਕੇ ਗਏ ਆ, ਇਹ ਉਹ ਮੁੱਢਲੀ ਜਿਹੜੀ ਪਹਿਲੀ ਕਮੇਟੀ ਸੀ ਉਹਨਾਂ ਦੇ ਮੈਂਬਰ ਸੀ। ਹੋਰ ਵੀ ਇੱਥੇ ਬੈਠੇ ਆ, ਬਾਈ ਰਾਜਾ ਬਾਦੀਆਂ, ਬਾਈ ਮਿੰਟੂ, ਇਹ ਸਾਰੇ ਹੋਰ ਬਹੁਤ ਚਿਹਰੇ ਬੈਠੇ ਆ ਜਿਹੜੇ ਕਿ ਉਸ ਪਹਿਲੀਆਂ ਮੀਟਿੰਗਾਂ ਵਿੱਚ ਹਾਜ਼ਰ ਹੁੰਦੇ ਸੀਗੇ। ਤੇ ਇਹੀ ਸੀ ਵੀ ਗੱਲ ਪੰਜਾਬ ਦੀ ਕਰਨੀ ਆ, ਪੰਜਾਬੀਅਤ ਦੀ ਕਰਨੀ ਆ, ਪੰਜਾਬ ਦੇ ਹੱਕਾਂ ਦੀ ਕਰਨੀ ਆ। ਤੇ ਉਸ ਲਈ ਇਹ ਵਾਰਸ ਪੰਜਾਬ ਜਥੇਬੰਦੀ ਦਾ ਆਗਾਜ਼ ਹੋਇਆ ਤੇ ਬਹੁਤ ਸੁਚੱਜੇ ਢੰਗ ਨਾਲ ਇਹਦੀ ਅਰਦਾਸ ਬੇਨਤੀ ਕਰਕੇ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਇਸ ਦੀ ਸ਼ੁਰੂਆਤ ਹੋਈ। ਪਰ ਸਮੇਂ ਦੀਆਂ ਸਰਕਾਰਾਂ ਨੇ, ਹਕੂਮਤਾਂ ਨੇ ਆਪਣੇ ਤੋਂ ਆਪਣਾ ਬਾਈ ਖੋਹ ਲਿਆ ਤੇ ਆਪਾਂ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਲੱਗੀ ਵੀ ਆਪਾਂ ਹੁਣ ਕਿਵੇਂ ਮੁੜ ਇਕੱਤਰ ਹੋ ਕੇ ਚੱਲੀਏ। ਤੇ ਫਿਰ ਜਥੇਬੰਦੀ ਦਾ ਆਗਾਜ਼ ਹੋਇਆ, ਕੁਝ ਵਖਰੇਵੇਂ ਵੀ ਪੈਦਾ ਹੋਏ, ਕੁਝ ਸਿੰਘ ਜੇਲ੍ਹਾਂ ਵਿੱਚ ਵੀ ਬੈਠੇ ਆ, ਉਹ ਵੀ ਵਾਰਸ ਪੰਜਾਬ ਜਥੇਬੰਦੀ ਪ੍ਰਤੀ ਆਪਣਾ ਸੱਚਾ ਕਰਤੱਵ ਨਿਭਾਉਣ ਦੇ ਲਈ ਜੇਲ੍ਹਾਂ ਵਿੱਚ ਡੱਕੇ ਗਏ, ਕਿਉਂਕਿ ਉਹ ਉਹ ਬਾਈ ਦੀਪ ਦੀ ਸੋਚ ਤੇ ਚੱਲੇ ਸੀ ਜਿਹੜਾ ਕਹਿੰਦਾ ਹੁੰਦਾ ਸੀ ਵੀ ਆਪਾਂ ਨੂੰ ਸੱਚੇ ਹੋ ਕੇ ਪੰਜਾਬ ਪ੍ਰਤੀ, ਪੰਥ ਪ੍ਰਤੀ ਰਹਿਣਾ ਤੇ ਆਪਾਂ ਨੂੰ ਆਪਣੀ ਹੱਕਾਂ ਲਈ ਲੜਾਈ ਲੜਨੀ ਪੈਣੀ ਆ।
ਪਰ ਸਮਾਂ ਬੀਤਦਾ ਗਿਆ ਤੇ ਆਪਾਂ ਆਪਣੇ ਉਹ ਨੌਜਵਾਨ ਸਿੰਘ ਵੀ ਵਿਸਾਰ ਲਏ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਆਪਾਂ ਉਹਨਾਂ ਨੂੰ ਵੀ ਭੁੱਲ ਗਏ ਤੇ ਆਪਾਂ ਪੋਲੀਟੀਕਲ ਪਾਰਟੀਆਂ ਦੇ ਚਕੋਚੌਂਦ ਵਿੱਚ ਆ ਗਏ ਤੇ ਉਹ ਭੁੱਲ ਹੀ ਗਏ ਵੀ ਵਾਰਿਸ ਪੰਜਾਬ ਜਥੇਬੰਦੀ ਕਿਉਂ ਸ਼ੁਰੂ ਕੀਤੀ ਸੀ, ਕਿਉਂ ਬਾਈ ਨੇ ਆਪਦਾ, ਮੈਂ ਕਹੂੰਗਾ ਆਪਦਾ ਆਪ ਵਾਰਿਆ ਉਸ ਵਾਰਿਸ ਪੰਜਾਬ ਜਥੇਬੰਦੀ ਲਈ ਤੇ ਆਪਣੇ ਚਾਲੀ ਸਿੰਘ ਕਿਉਂ ਜੇਲ੍ਹ ਵਿੱਚ ਬੈਠੇ ਆ। ਪਹਿਲਾਂ ਆਪਾਂ ਨੂੰ ਇਹ ਚੀਜ਼ ਸਮਝਣੀ ਪਊਗੀ ਵੀ ਉਹ ਸਿੰਘਾਂ ਨੂੰ ਆਪਾਂ ਕਿਉਂ ਵਿਸਾਰਤਾ, ਕਿਉਂ ਆਪਾਂ ਇਕੱਲੇ ਪੋਲੀਟੀਕਲ ਹੋ ਕੇ ਰਹਿ ਗਏ। ਅੱਜ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਤੋਂ ਅਰਦਾਸ ਬੇਨਤੀ ਕਰਕੇ ਚੱਲਣਾ ਚਾਹੁੰਦੇ ਆ ਵੀ ਜੋ ਬਾਈ ਸੋਚਦਾ ਸੀ, ਬਾਈ ਦੀ ਸੋਚ ਸੀਗੀ, ਉਸ ਚੀਜ਼ ਤੇ ਕੁਛ ਕੁ ਪਰਸੈਂਟ ਤਾਂ ਪੂਰੇ ਉਤਰ ਜਾਈਏ। ਉਸ ਦਾ ਆਗਾਜ਼ ਅੱਜ ਇੱਥੋਂ ਕਰਨ ਲੱਗੇ ਆ। ਸਾਰੇ ਜਿੰਨੇ ਬਾਈ ਨਾਲ ਜੁੜੇ ਸੀ, ਸਾਰਿਆਂ ਨਾਲ ਵਾਰਤਾ ਬਣਾਇਆ ਗਿਆ, ਸਭ ਨਾਲ ਬੇਨਤੀਆਂ ਕੀਤੀਆਂ ਗਈਆਂ ਵੀ ਆਪਾਂ ਸਭ ਇਕੱਤਰ ਹੋਈਏ ਤੇ ਆਪਣੀ ਵਾਰਿਸ ਪੰਜਾਬ ਜਥੇਬੰਦੀ ਸੀ ਉਸ ਨੂੰ ਲੈ ਕੇ ਚੱਲੀਏ। ਗੱਲ ਆਪਾਂ ਪੰਜਾਬ ਦੀ ਕਰਨੀ ਆ, ਪੰਜਾਬ ਦੇ ਹੱਕਾਂ ਦੀ ਕਰਨੀ ਆ, ਪੰਜਾਬ ਦੇ ਮੁੱਦਿਆਂ ਦੀ ਕਰਨੀ ਆ। ਜਿਵੇਂ ਬਾਈ ਗੱਲ ਕਰਦਾ ਹੁੰਦਾ ਸੀਗਾ, ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦੀ ਕਰਨੀ ਆ। ਤੁਸੀਂ ਇੱਥੇ ਬਹੁਤ ਬੈਠੇ ਹੋ, ਤੁਸੀਂ ਇਹ ਆਪਦੇ ਆਪ ਨਾਲ ਗੱਲ ਕਰੋ ਵੀ ਸਹੀ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ, ਉਹ ਕਿੰਨਿਆਂ ਕੁ ਨੇ ਪੜ੍ਹਿਆ ਗਾ? ਉਹ ਬਹੁਤ ਘੱਟ ਗਿਣਤੀ ਹੋਣੀ ਆ ਜਿਨ੍ਹਾਂ ਨੂੰ ਉਹ ਪਹਿਲਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ ਉਹ ਪੜ੍ਹਿਆ ਹੋਵੇ। ਉਹ ਆਪਣੀਆਂ ਹੱਕ ਸੀਗੇ ਜਿਹੜੇ ਕਿ ਉਦੋਂ ਸਰਦਾਰ ਕਪੂਰ ਸਿੰਘ ਨੇ ਲਿਖੇ, ਤੇ ਆਪਾਂ ਨੂੰ ਸਮੇਂ ਦੀਆਂ ਸਰਕਾਰਾਂ ਨੇ ਆਪਦੀਆਂ ਖੋਜੀਆਂ ਚਾਲਾਂ ਵਿੱਚ ਇਸ ਤਰ੍ਹਾਂ ਫਸਾ ਲਿਆ ਵੀ ਆਪਾਂ ਆਪਣੇ ਹੱਕ ਲੈਣ ਦੀ ਬਜਾਏ ਉਹ ਆਪਣੀਆਂ ਮੰਗਾਂ ਰੱਖ ਕੇ ਬਹਿ ਗਏ। ਆਪਾਂ ਹੱਕ ਤੋਂ ਮੰਗਾਂ ਤੱਕ ਕਦੋਂ ਪਹੁੰਚੇ ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਉਸ ਅਨੰਦਪੁਰ ਸਾਹਿਬ ਵਾਲੇ ਮਤੇ ਦੀ ਜਿਹਦੀ ਬਾਈ ਦੀਪ ਵੀ ਗੱਲ ਕਰਦਾ ਹੁੰਦਾ ਸੀ, ਉਹ ਇੱਕ ਬਹੁਤ ਹੀ ਮੈਂ ਕਹੂੰਗਾ ਵਧੀਆ ਤਰੀਕੇ ਨਾਲ ਇੱਕ ਸਰਦਾਰ ਕਪੂਰ ਸਿੰਘ ਨੇ, ਇੱਕ ਇੰਟੈਲੈਕਚੁਅਲ ਪਰਸਨ ਨੇ ਉਹ ਫਰੇਮ ਕੀਤਾ ਸੀ। ਉਹ ਮਤਾ ਸੀ ਵੀ ਇਹ ਮਤਾ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਸੀ ਵੀ ਇਹ ਸਾਡਾ ਹੱਕ ਆ ਤੇ ਅਸੀਂ ਇਹ ਲੈ ਕੇ ਰਹਿਣਾ। ਤੇ ਸਮੇਂ ਦੀਆਂ ਸਰਕਾਰਾਂ ਨੇ ਉਹ ਆਪਣੀਆਂ ਮੰਗਾਂ 'ਚ ਬਦਲਤਾ, ਆਪਾਂ ਨੂੰ ਮੰਗਤੇ ਬਣਾਤਾ। ਖਾਲਸਾ ਕਦੇ ਮੰਗਤਾ ਨਹੀਂ ਹੋਇਆ, ਆਪਦੇ ਹੱਕ ਲੈਣੇ ਜਾਣਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਤਕੜੇ ਹੋਈਏ, ਕਿਉਂਕਿ ਅੱਜ ਦੇ ਸਮੇਂ ਵਿੱਚ ਕੁਝ ਮੰਗਾਂ ਸਮੇਂ ਦੇ ਹਿਸਾਬ ਨਾਲ ਬਦਲ ਜਾਂਦੀਆਂ, ਬਦਲ ਵੀ ਗਈਆਂ, ਪਰ ਉਹ ਅਨੰਦਪੁਰ ਸਾਹਿਬ ਵਾਲਾ ਮਤਾ ਆਪਾਂ ਨਹੀਂ ਵਿਸਾਰ ਸਕਦੇ। ਉਸ ਨੂੰ ਲੈ ਕੇ ਚੱਲਾਂਗੇ। ਜਿਹੜਾ ਪੈਦਲ ਮਾਰਚ ਵਾਰਿਸ ਪੰਜਾਬ ਜਥੇਬੰਦੀ ਸਾਰਿਆਂ ਨੇ ਬੈਠ ਕੇ ਉਲੀਕਿਆ, ਉਹ ਇਹੀ ਆ ਵੀ ਆਪਾਂ ਆਪਣੇ ਜਿਹੜਾ ਅਨੰਦਪੁਰ ਸਾਹਿਬ ਵਾਲਾ ਮਤਾ ਸੀ ਉਹ ਪਿੰਡ-ਪਿੰਡ, ਘਰ-ਘਰ ਤੱਕ ਆਪਣੀਆਂ ਹੱਕ ਦੇ ਰੂਪ ਦੇ ਵਿੱਚ ਆਪਾਂ ਪਹੁੰਚਦਾ ਕਰੀਏ ਤੇ ਉਹ ਦੱਸੀਏ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਵੀ ਆਹ ਸਾਡੇ ਹੱਕ ਸੀਗੇ। ਕਿਉਂ ਉਹ ਸਰਕਾਰਾਂ ਨੇ ਆਪਾਂ ਨੂੰ ਵਿਸਾਰਤਾ? ਆਪਣੇ ਹੀ ਲੀਡਰਾਂ ਨੇ, ਉਦੋਂ ਦੇ ਆਪਣੇ ਲੀਡਰ ਜਿਹੜੇ ਆਪਣੇ ਪੰਥਕ ਲੀਡਰ ਬਣਦੇ ਸੀ, ਉਹਨਾਂ ਨੇ ਉਹਦੇ ਵਿੱਚ ਸੋਧ ਕਰਨੀ ਸ਼ੁਰੂ ਕਰਤੀ, ਉਸ ਵਿੱਚ ਚੇਂਜਸ ਇਹੋ ਜਿਹੇ ਲਿਆਏ ਵੀ ਆਪਾਂ ਨੂੰ ਉਸ ਭੰਬਲ ਭੂਸੇ 'ਚ ਪਾਤਾ ਵੀ ਇਹਨਾਂ ਦੇ ਹੱਕ ਕੀ ਸੀ, ਅੱਜ ਇਹ ਕੀ ਚੀਜ਼ ਮੰਗ ਰਹੇ ਆ। ਆਪਾਂ ਇਕੱਠੇ ਹੋਈਏ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਪਊਗਾ। ਇਕੱਠੇ ਹੋ ਕੇ ਆਪਾਂ ਪਹਿਲਾਂ ਇਹ ਸਮਝੀਏ ਵੀ ਸਾਨੂੰ ਚਾਹੀਦਾ ਕੀ ਆ। ਸਾਰੇ ਪੰਜਾਬ ਨੂੰ ਆਪਾਂ ਜਗਾਈਏ, ਆਵਾਮ ਨਾਲ ਜੋੜੀਏ। ਸਿੱਖ ਸੰਗਤ ਵਿੱਚ ਉਤਸ਼ਾਹ ਵੀ ਬਹੁਤ ਆ, ਉਹ ਆਪਦੇ ਕਾਰਜਾਂ ਤੋਂ ਨਾ ਪਹਿਲਾਂ ਕਦੇ ਭੱਜੇ ਆ, ਨਾ ਹੁਣ ਭੱਜਣਗੇ। ਸਭ ਨੂੰ ਪਿੰਡ-ਪਿੰਡ ਜਾ ਕੇ ਇਕੱਤਰ ਕਰੀਏ, ਜੋ ਵੀ ਆਪਣੇ ਨਾਲ ਜਿੰਨਾ ਸਮਾਂ ਪੈਦਲ ਮਾਰਚ ਵਿੱਚ ਚੱਲ ਸਕਦੇ ਆ ਉਹ ਚੱਲਣ, ਜਿੰਨਾ ਸਮਾਂ ਸਾਰੇ ਕੱਢ ਸਕਦੇ ਆ ਓਨਾ ਕੱਢੋ, ਕਿਉਂਕਿ ਇਹ ਸਾਡੀ ਨਹੀਂ ਗੱਲ ਹੈਗੀ, ਕਿਸੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ, ਇਹ ਪੰਜਾਬ ਦੀ ਗੱਲ ਆ, ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬੀਅਤ ਦੀ ਗੱਲ ਆ। ਕਿਵੇਂ ਆਪਣੇ ਤੋਂ ਜਿਹੜਾ ਹੁਣ ਹੜ੍ਹ ਆਏ ਆ, ਇਹ ਸਰਕਾਰ ਨੇ ਇੱਕ ਤਰੀਕੇ ਨਾਲ ਆਪਣੇ ਤੇ ਉਹ ਹੜ੍ਹ ਲਿਆਂਦੇ ਗਏ ਆ, ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜੇ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਦਾ ਹੋਣਾ ਚਾਹੀਦਾ ਸੀ, ਉਹ ਪੰਜਾਬ ਦਾ ਨਹੀਂ ਰਿਹਾ। ਪੰਜਾਬ ਦੇ ਡੈਮ ਪੰਜਾਬ ਕੋਲੇ ਨਹੀਂ ਹੈਗੇ, ਸੈਂਟਰ ਕੋਲੇ ਆ। ਜੇ ਸਾਡੇ ਕੋਲੇ ਸਾਡਾ ਪਾਣੀ ਨਹੀਂ ਹੈਗਾ, ਉਹਦੇ ਹੱਕ ਸਾਡੇ ਨਹੀਂ ਹੈਗੇ, ਤਾਂ ਉਹਦੀ ਮਾਰ ਜਿਹੜੀ ਪੈਣੀ ਆ ਉਹ ਅਸੀਂ ਕਿਉਂ ਝੱਲੀਏ? ਜਿਹੜਾ ਬੋਰਡ ਆ ਉੱਪਰ ਬਣਾਇਆ ਹੋਇਆ ਡੈਮ ਦੇ ਉੱਪਰ, ਭਾਖੜਾ ਡੈਮ ਦਾ ਮੈਨੇਜਿੰਗ ਬੋਰਡ ਆ, ਉਹਦੇ ਵਿੱਚ ਕੰਟਰੋਲ ਦਿੱਲੀ ਦਾ, ਪੰਜਾਬ ਦਾ ਨਹੀਂ ਹੈਗਾ। ਇਹ ਸਾਡੇ ਹੱਕ ਆ, ਪੰਜਾਬ ਦੇ ਹੱਕ ਆ। ਅਸੀਂ ਪੰਜਾਬ ਦੇ ਮਤੇ ਤੁਹਾਡੇ ਸਾਰਿਆਂ ਨਾਲ ਸੁਝਾਅ ਮਸ਼ਵਰਾ ਕਰਕੇ ਅੱਗੇ ਲਿਖੇ ਆ, ਕੁਛ ਲਿਖਾਂਗੇ ਵੀ, ਤੁਹਾਡੇ ਸਾਰਿਆਂ ਦੇ ਸੁਝਾਅ ਵੀ ਸਾਡੇ ਸਿਰ ਮੱਥੇ ਆ ਵੀ ਕਿਵੇਂ ਆਪਾਂ ਪੰਜਾਬ ਦੀਆਂ ਗੱਲਾਂ, ਪੰਜਾਬ ਦੇ ਹੱਕ ਅੱਗੇ ਲੈ ਕੇ ਚੱਲੀਏ। ਉਹ ਸਾਰੇ ਮੰਗਾਂ ਜਿਹੜੀਆਂ ਆਪਣੀਆਂ ਆਪਾਂ ਆਪਣੇ ਪੈਦਲ ਮਾਰਚ ਦੌਰਾਨ ਲੋਕਾਂ ਵਿੱਚ ਰੱਖਣੀਆਂ, ਸੰਗਤ ਵਿੱਚ ਰੱਖਣੀਆਂ।
ਤੇ ਇਸ ਦਾ ਓਟ ਆਸਰਾ ਆਪਾਂ ਗੁਰੂ ਦਾ ਲੈ ਕੇ ਚੱਲਣਾ। ਆਪਾਂ ਆਪਣੇ ਬੰਦੀ ਸਿੰਘਾਂ ਦੀ ਵੀ ਗੱਲ ਕਰਨੀ ਆ, ਜਿਹੜੇ ਨੌਜਵਾਨ ਸਾਡੇ ਪਹਿਲਾਂ ਤੋਂ ਜੇਲ੍ਹਾਂ ਵਿੱਚ ਬੈਠੇ ਆ ਤੇ ਹੁਣ ਵੀ ਜੇਲ੍ਹਾਂ ਵਿੱਚ ਸਰਕਾਰ ਨੇ ਡੱਕਤੇ। ਉਹ ਵੀ ਗੱਲ ਪੰਜਾਬ ਦੀ ਕਰਦੇ ਸੀ, ਪੰਜਾਬ ਦੇ ਹੱਕਾਂ ਦੀ ਕਰਦੇ ਸੀ, ਗੁਰੂ ਦੇ ਲੜ ਲਾਉਂਦੇ ਸੀ, ਪਰ ਸਰਕਾਰਾਂ ਨੂੰ ਉਹ ਚੀਜ਼ ਤੋਂ ਬਹੁਤ ਵੱਡਾ ਖਤਰਾ ਮਹਿਸੂਸ ਹੋਇਆ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਤਾ। ਉਹਨਾਂ ਪ੍ਰਤੀ ਹਾਂ ਦਾ ਨਾਰਾ ਵੀ ਆਪਾਂ ਨੂੰ ਹੀ ਮਾਰਨਾ ਪਊਗਾ, ਕਿਉਂਕਿ ਜਿਹੜੇ ਆਪਣੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਨੇ ਆਪਦਾ ਜੀਵਨ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਡੱਕੇ, ਉਹ ਪੰਜਾਬ ਪ੍ਰਤੀ, ਪੰਥ ਪ੍ਰਤੀ ਸੱਚੇ ਹੋ ਕੇ ਜੇਲ੍ਹਾਂ ਵਿੱਚ ਬੈਠੇ ਆ। ਤਾਂ ਆਪਣਾ ਫਰਜ਼ ਬਣਦਾ ਉਹਨਾਂ ਲਈ ਹਾਂ ਦਾ ਨਾਰਾ ਮਾਰਨਾ, ਆਪਣਿਆਂ ਨਾਲ ਖੜਨਾ, ਪੰਜਾਬੀਅਤ ਨਾਲ ਖੜਨਾ। ਕਿਵੇਂ ਆਪਣੀ ਪੰਜਾਬੀ ਬੋਲੀ ਦਾ ਘਾਣ ਕਰਤਾ, ਕਿਉਂ ਆਪਣੀ ਪੰਜਾਬੀ ਬੋਲੀ ਆਪਣੇ ਬੱਚਿਆਂ ਤੋਂ ਦੂਰ ਕੀਤੀ ਜਾ ਰਹੀ ਆ, ਕਿਉਂ ਆਪਣੇ ਪੰਜਾਬ ਦਾ ਇਤਿਹਾਸ ਆਪਣੇ ਸਕੂਲਾਂ ਚੋਂ, ਸਿਲੇਬਸਾਂ ਵਿੱਚੋਂ ਕੱਢਿਆ ਜਾ ਰਿਹਾ। ਇਹ ਸਾਰੇ ਕੰਮ ਸੀਗੇ ਵਾਰਸ ਪੰਜਾਬ ਜਥੇਬੰਦੀ ਦੇ, ਤੇ ਇਹ ਹੁਣ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਅੱਗੇ ਲੈ ਕੇ ਚੱਲਣੇ ਆ। ਆਪਾਂ ਰੱਖਣੀ ਵਾਰਸ ਪੰਜਾਬ ਜਥੇਬੰਦੀ ਉਵੇਂ ਹੀ ਆ ਜਿਵੇਂ ਬਾਈ ਦੀਪ ਨੇ ਚਲਾਈ ਸੀ। ਉਸ ਦੇ ਸੋਲਾਂ ਮੈਂਬਰ ਉਸ ਦੀ ਕਾਰਜਕਾਰੀ ਕਮੇਟੀ ਵਿੱਚ ਹੋਣਗੇ ਤੇ ਉਸੇ ਤਰ੍ਹਾਂ ਉਸ ਨੂੰ ਚਲਾਇਆ ਜਾਊਗਾ। ਪਰ ਸਭ ਤੋਂ ਪਹਿਲਾਂ ਆਪਣਾ ਕਾਰਜ ਆ ਵੀ ਆਪਾਂ ਪੈਦਲ ਮਾਰਚ ਕਰਕੇ ਸਾਰੇ ਪੰਜਾਬ ਵਿੱਚ ਇੱਕ ਨੌਜਵਾਨੀ ਤੇ ਸਾਰੇ ਪੰਜਾਬੀਆਂ ਨੂੰ ਜਗਾਈਏ ਵੀ ਆਓ ਆਪਾਂ ਆਪਣੇ ਪੰਜਾਬ ਲਈ, ਆਪਣੇ ਵਾਰਸ ਪੰਜਾਬ ਲਈ ਆਪਾਂ ਇਕੱਠੇ ਹੋਈਏ ਤੇ ਆਪਣਾ ਪੰਜਾਬ ਬਚਾਈਏ। ਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਇਸ ਜਿਹੜੀ ਵਾਰਸ ਪੰਜਾਬ ਜਥੇਬੰਦੀ ਆ, ਇਸ ਦੇ ਆਪਾਂ ਹਰ ਇੱਕ ਖੇਤਰ ਦੇ ਵਿੰਗ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਆਪਾਂ ਕੋਈ ਵੀ, ਮੈਂ ਕਹੂੰਗਾ, ਸਪੇਸ ਖਾਲੀ ਨਹੀਂ ਛੱਡਣੀ। ਬਾਈ ਦਾ ਇਹ ਆਮ ਹੀ ਤੁਸੀਂ ਗੱਲ ਸੁਣੀ ਹੋਣੀ ਆ ਵੀ ਕੋਈ ਸਪੇਸ ਖਾਲੀ ਨਹੀਂ ਛੱਡਣੀ। ਜੇ ਆਪਾਂ ਪੋਲੀਟੀਕਲ ਵਿੰਗ ਬਣਾਇਆ ਤਾਂ ਆਪਾਂ ਕਿਸਾਨੀ ਵਿੰਗ ਵੀ ਬਣਾਵਾਂਗੇ, ਆਪਾਂ ਧਾਰਮਿਕ ਵਿੰਗ ਵੀ ਬਣਾਵਾਂਗੇ, ਆਪਾਂ ਨੌਜਵਾਨ ਵਿੰਗ ਵੀ ਬਣਾਵਾਂਗੇ। ਇਹ ਆਪਾਂ ਤਿੰਨ ਵਿੰਗ ਜਿਹੜੇ ਬਣਾਉਣੇ ਆ, ਇਹ ਪੰਦਰਾਂ ਫਰਵਰੀ ਨੂੰ ਬਾਈ ਦੀ ਜਿਸ ਦਿਨ ਯਾਦਗਾਰ ਆਪਾਂ ਚੌਂਕੀ ਮਾਨ ਵਿਖੇ ਰੱਖਦੇ ਆ, ਇਸ ਚੀਜ਼ ਦਾ ਆਗਾਜ਼ ਉਸ ਦਿਨ ਕਰਾਂਗੇ। ਓਨਾ ਚਿਰ ਇਸ ਤੇ ਆਪਾਂ ਸਾਰਿਆਂ ਨਾਲ ਮੀਟਿੰਗਾਂ ਕਰਨੀਆਂ, ਸਾਰਿਆਂ ਨਾਲ ਗੱਲਬਾਤ ਕਰਕੇ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਤੇ ਹਜੇ ਜਿਹੜਾ ਆਪਾਂ ਪਹਿਲਾ ਪ੍ਰੋਗਰਾਮ ਆਪਣੀ ਵਾਰਸ ਪੰਜਾਬ ਜਥੇਬੰਦੀ ਦਾ ਉਲੀਕਿਆ ਪੈਦਲ ਮਾਰਚ, ਆਸ ਇਹੀ ਕਰਦੇ ਹਾਂ ਵੀ ਤੁਸੀਂ ਸਾਰੇ ਇਸ ਮਾਰਚ ਨੂੰ ਆਪੋ ਆਪਣਾ ਮਾਰਚ ਨਹੀਂ, ਆਪਦਾ ਆਪਣਾ ਮਾਰਚ ਸਮਝ ਕੇ ਚੱਲੋਗੇ, ਪੰਜਾਬ ਦੇ ਲਈ ਆਪਦੇ ਆਪ ਨੂੰ ਸਮਰਪਿਤ ਕਰਕੇ ਚੱਲੋਗੇ। ਤੇ ਇਸ ਮਾਰਚ ਲਈ ਆਪਾਂ ਇੱਕ ਜਿਹੜੀ ਕਮੇਟੀਆਂ ਦੋ ਐਲਾਨਣ ਜਾ ਰਹੇ ਹਾਂਗੇ, ਉਸ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਹੋਊਗਾ ਸਪੋਕਸਮੈਨ, ਮੀਡੀਆ ਪਰਸਨ ਹੋਣਗੇ, ਉਹ ਇੱਕ ਆਪਣੇ ਗੁਰਸੇਵਕ ਭਾਣਾ ਬਾਈ, ਜਿਹੜੇ ਕਿ ਪਹਿਲਾਂ ਤੋਂ ਹੀ ਬਾਈ ਦੀਪ ਨਾਲ ਜੁੜੇ ਹੋਏ ਆ, ਉਹ ਇਹ ਚੀਜ਼ ਨੂੰ ਮੁੱਖ ਹੈਂਡਲ ਕਰਨਗੇ ਤੇ ਨਾਲ ਉਹਨਾਂ ਦੇ ਬਾਈ ਖੁਸ਼ਵਿੰਦਰ ਸਿੰਘ ਚਮਕੌਰ ਸਾਹਿਬ ਤੋਂ, ਇਹ ਦੋਨੋਂ ਜਾਣੇ ਆਪਣੇ ਨਾਲ ਜਿਹੜਾ ਮੀਡੀਆ ਨੂੰ ਸਾਰਾ ਹੈਂਡਲ ਕਰਨਗੇ। ਤੇ ਨਾਲ ਦੀ ਨਾਲ ਜਿਹੜਾ ਆਪਣਾ ਧਾਰਮਿਕ ਪੱਖੋਂ ਆਪਾਂ ਇਸ ਮਾਰਚ ਨੂੰ ਲੈ ਕੇ ਚੱਲਣਾ, ਉਹ ਆਪਣਾ ਜਿਹੜਾ ਮੇਨ ਧੁਰਾ ਜੇ ਆਪਾਂ ਕਹਿ ਲਈਏ ਉਹ ਰਾਮਪੁਰ ਖੇੜੇ ਹੀ ਆ। ਉਸ ਬਾਬਾ ਜੀ ਤੋਂ ਆਪਾਂ ਅਰਦਾਸ ਬੇਨਤੀ ਕਰਾ ਕੇ ਇਸ ਦਾ ਅੱਗੇ ਆਗਾਜ਼ ਕਰਾਂਗੇ। ਸਾਡੀਆਂ ਪਹਿਲਾਂ ਵੀ ਇੱਕ ਦੋ ਵਾਰ ਅਸੀਂ ਮੀਟਿੰਗ ਕਰ ਚੁੱਕੇ ਹਾਂ ਇਸ ਬਾਰੇ, ਪਰ ਹੁਣ ਇਹਦਾ ਕਿਉਂਕਿ ਸਾਰੀ ਰੂਪਰੇਖਾ ਤਿਆਰ ਹੋ ਗਈ ਆ ਤੇ ਬਾਬਾ ਜੀ ਭੁਪਿੰਦਰ ਸਿੰਘ ਜੀ ਵੀ ਆਪਣੇ ਵਿੱਚ ਬੈਠੇ ਆ, ਉਹਨਾਂ ਨਾਲ ਵੀ ਇਹ ਡਿਸਕਸ਼ਨ ਹੋ ਗਈ ਆ, ਬਾਬਾ ਜੀ ਨਾਲ ਵੀ ਹੁਣ ਕਰਾਂਗੇ ਜਾ ਕੇ। ਇਹ ਚੱਲੂਗਾ ਰਾਮਪੁਰ ਖੇੜੇ ਸੰਤਾਂ ਦੀ ਰਹਿਨੁਮਾਈ ਹੇਠ, ਪਰ ਜਿਹੜਾ ਅੱਗੇ ਆਪਾਂ ਧਾਰਮਿਕ ਇਹਨੂੰ ਕਿਵੇਂ ਰੰਗਤ ਦੇ ਕੇ ਚੱਲਣਾਗਾ, ਉਸ ਵਿੱਚ ਬਾਬਾ ਰੇਸ਼ਮ ਸਿੰਘ ਜੀ ਖੁਖਰਾਣਾ, ਉਹ ਸਾਨੂੰ ਇਸ ਦੀ ਉਹਨਾਂ ਦੀ ਰਹਿਨੁਮਾਈ ਹੇਠ ਤੇ ਬਾਬਾ ਗੁਰਦੀਪ ਸਿੰਘ ਜੀ ਮਖੂ, ਇਹਨਾਂ ਦੋਵਾਂ ਦੀ ਰਹਿਨੁਮਾਈ ਹੇਠ ਅਸੀਂ ਇਸ ਪੈਦਲ ਮਾਰਚ ਦਾ ਧਾਰਮਿਕ ਵਿੰਗ ਬਣਾ ਕੇ ਚੱਲ ਰਹੇ ਹਾਂ। ਤੇ ਤੁਸੀਂ, ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਵੀ ਇਹ ਮਾਰਚ ਆਪਾਂ ਆਪਦਾ ਸਮਝ ਕੇ ਚੱਲਣਾ, ਪੰਜਾਬ ਦੇ ਹੱਕ ਲੈਣੇ ਆ ਆਪਾਂ, ਤੇ ਆਪਾਂ ਬਾਈ ਦੀਪ ਦੀ ਸੋਚ ਤੇ ਚੱਲਣਾ। ਉਹ ਸੋਚ ਆਪਾਂ ਕਦੇ ਵੀ ਵਿਸਰ ਨਹੀਂ ਦੇਣੀ, ਕਿਉਂਕਿ ਤੁਸੀਂ ਸਾਰੇ ਅੱਜ ਉਹੀ ਸੋਚ ਕਰਕੇ ਇੱਥੇ ਇਕੱਤਰ ਹੋਏ ਆ। ਤੇ ਆਓ ਸਾਰੇ ਆਪਾਂ ਗੁਰੂ ਦੇ ਓਟ ਆਸਰਾ ਲੈ ਕੇ ਅਰਦਾਸ ਬੇਨਤੀਆਂ ਕਰੀਏ ਜਿਹੜੇ ਸਮਾਗਮ ਵਿੱਚ ਅੱਜ ਆਪਾਂ ਆਏ ਆ, ਤੇ ਅੱਗੇ ਤੋਂ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੀਏ ਵੀ ਜਿਹੜਾ ਅਸੀਂ ਪੈਦਲ ਮਾਰਚ ਚੱਲਣਾ, ਗੁਰੂ ਮਹਾਰਾਜ ਉਹ 'ਚ ਵੀ ਸਾਨੂੰ ਅੰਗ ਸੰਗ ਸਹਾਈ ਹੋਣ ਤੇ ਸਾਡੇ ਨਾਲ ਸਾਡਾ ਉਹ ਮਾਰਚ ਜਿਹੜਾ ਕੰਪਲੀਟ ਕਰਨ ਵਿੱਚ ਸਹਾਈ ਹੋਣ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਮੈਂ ਇੱਕ ਇੱਕ ਗੱਲ ਹੋਰ ਕਰਨੀ ਚਾਹੂੰਗਾ ਵੀ ਜਿਹੜਾ ਆਪਾਂ ਵਾਰਸ ਪੰਜਾਬ ਜਥੇਬੰਦੀ ਆ, ਇਹ ਆਪਾਂ ਘਰ ਘਰ ਤੱਕ, ਪਿੰਡ ਪਿੰਡ ਤੱਕ ਪਹੁੰਚਾਉਣੀ ਆ। ਇਹ ਨਾ ਸਮਝਿਓ ਵੀ ਆਪਾਂ ਵੱਖਵਾਦੀ ਹੋ ਕੇ ਚੱਲਾਂਗੇ ਜਾਂ ਆਪਾਂ ਅਲੱਗ ਹੋ ਕੇ ਚੱਲਣਾ। ਨਹੀਂ, ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਬਾਈ ਕਹਿੰਦਾ ਸੀ ਆਪਾਂ ਕੋਈ ਵੀ ਆਪਣਾ ਜਿਹੜਾ ਸਪੇਸ ਖਾਲੀ ਨਹੀਂ ਛੱਡਣੀ, ਆਪਾਂ ਪੋਲੀਟੀਕਲ ਵੀ ਨਹੀਂ ਛੱਡਣੀ ਤੇ ਆਪਾਂ ਕਿਸਾਨੀ ਵੀ ਨਹੀਂ ਛੱਡਣੀ ਤੇ ਆਪਾਂ ਜਿਹੜੀ ਆਪਣੀ ਧਾਰਮਿਕ ਵਿੰਗ ਵੀ ਨਹੀਂ ਛੱਡਣਾ, ਆਪਣਾ ਨੌਜਵਾਨੀ ਵਿੰਗ ਵੀ ਨਹੀਂ ਛੱਡਣਾ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।